ਅੱਜ ਸਵੇਰ ਤੋਂ ਲੈ ਕੇ ਹੀ ਮਨ ਬਹੁਤ ਭਾਵੁਕ ਹੋ ਰਿਹਾ ਹੈ। ਬਹੁਤ ਵਾਰ ਉਸ ਸਾਥੀ ਦਾ ਚਿਹਰਾ ਸਾਹਮਣੇ ਆ ਰਿਹਾ ਜਿਹੜਾ ਅੱਜ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ, ਸਾਥੀ ਮਲਕੀਤ ਸਿੰਘ ਔਲਖ, ਜਿਹਦੀ ਅੱਜ ਸਵੇਰੇ ਹੀ ਇਹੋ ਜਿਹੀ ਖਬਰ ਮਿਲੀ ਕਿ ਮਨ ਬਹੁਤ ਨਿਰਾਸ਼ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ ਚੀਜ਼ ਵਿੱਚ ਮਨ ਵੀ ਨਹੀਂ ਲੱਗ ਰਿਹਾ, ਬਾਰ-ਬਾਰ ਸੋਚ ਆ ਰਹੀ ਹੈ, ਕਿਉਂਕਿ ਸਾਥੀ ਮਲਕੀਤ ਸਿੰਘ ਔਲਖ ਨੇ ਸਾਡਾ ਜਿਹੜਾ ਖੁਰਾਣਾ ਮੋਰਚਾ ਧਰਨਾ ਲੱਗਾ ਸੀ, ਉਹਦੇ ਵਿੱਚ ਬਹੁਤ ਸਾਥ ਦਿੱਤਾ। ਮੈਨੂੰ ਸਵੇਰੇ ਸਾਡੇ ਸੰਗਰੂਰ ਤੋਂ ਸਾਥੀ ਨਿਰਮਲ ਸਿੰਘ ਕਲੌਦੀ, ਉਹਨਾਂ ਦਾ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਘਟਨਾ ਵਾਪਰੀ ਹੈ, ਤੇ ਉਦੋਂ ਅਜੇ ਗੱਲਬਾਤ ਕੋਈ ਕਲੀਅਰ ਵੀ ਨਹੀਂ ਸੀ ਤੇ ਮੇਰੇ ਧਿਆਨ ਵਿੱਚ ਵੀ ਨਹੀਂ ਸੀ, ਕਿਉਂਕਿ ਉੱਥੇ ਲਗਾਤਾਰ ਜਿਹੜਾ ਸਾਥੀ ਜਿਹੜੇ ਜ਼ਿਲ੍ਹੇ 'ਚ ਰਹਿੰਦਾ ਉਹਨੂੰ ਤਾਂ ਪਤਾ ਹੁੰਦਾ। ਪਰ ਬਾਅਦ ਵਿੱਚ ਜਦੋਂ ਉਹਨਾਂ ਨੇ ਫੋਟੋ ਸੈਂਡ ਕੀਤੀ ਤਾਂ ਨਾਲ ਦੀ ਨਾਲ ਦਿਮਾਗ ਵਿੱਚ ਇਹ ਗੱਲ ਆਈ ਕਿ ਇਹ ਸਾਥੀ ਤਾਂ ਸਾਡੇ ਨਾਲ ਸੰਘਰਸ਼ ਵਿੱਚ ਬਹੁਤ ਸਮਾਂ ਸਾਥ ਦਿੰਦਾ ਰਿਹਾ, ਸਾਡੇ ਕੋਲੇ ਤਕਰੀਬਨ ਰੈਗੂਲਰ ਹੀ ਸ਼ਾਮ ਨੂੰ ਉੱਥੇ ਹਾਜ਼ਰੀ ਲਵਾਉਂਦਾ ਰਿਹਾ ਆ ਕੇ। ਬਹੁਤ ਵਧੀਆ ਸੁਭਾਅ ਦਾ ਬੰਦਾ ਸੀਗਾ, ਪਰ ਜਦੋਂ ਕਿਸੇ ਦਿਮਾਗ ਤੇ ਕਿਸੇ ਕਾਰਨ ਕੋਈ ਬੋਝ ਪੈ ਜੇ, ਕੋਈ ਪਰੇਸ਼ਾਨੀ ਆ ਜਾਵੇ, ਤਾਂ ਕਿਸੇ ਦੇ ਵੱਸ ਵੀ ਨਹੀਂ ਰਹਿੰਦੀਆਂ ਇਹ ਗੱਲਾਂ। ਇਹੀ ਇਸ ਸਾਥੀ ਨਾਲ ਘਟਨਾ ਵਾਪਰੀ ਹੈ ਤੇ ਜਿੰਨੀ ਕੁ ਜਾਣਕਾਰੀ ਮਿਲੀ ਹੈ ਵੀ ਦਿਮਾਗੀ ਤੌਰ ਤੇ ਥੋੜ੍ਹਾ ਪਰੇਸ਼ਾਨ ਸੀਗਾ ਵਿਚਾਰਾ, ਤੇ ਜਿਸ ਕਾਰਨ ਉਹਨੇ ਆਪਣੀ ਜਿਹੜੀ ਜੀਵਨ ਨੂੰ ਅੱਜ ਸਮਾਪਤ ਕਰ ਲਿਆ। ਦੇਖੋ, ਇਸ ਦੁਨੀਆ ਨੂੰ ਛੱਡ ਕੇ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਬਹੁਤ ਔਖਾ ਹੈ ਦੁਨੀਆ ਨੂੰ ਛੱਡ ਕੇ ਜਾਣਾ, ਕਿਉਂਕਿ ਪਰਿਵਾਰ ਹੈ, ਪਰਿਵਾਰ ਨੂੰ ਛੱਡ ਕੇ, ਇੱਕ ਬੱਚਾ ਵੀ ਹੈ ਛੋਟਾ ਵੀਰ ਦਾ, ਤੇ ਅਸੀਂ ਤਾਂ ਕੁਛ ਦਿਨ ਕਿਤੇ ਬਾਹਰ ਰਹਿ ਆਈਏ ਤਾਂ ਵੀ ਹੁੰਦਾ ਕਿ ਆਪਦੇ ਪਰਿਵਾਰ ਵਿੱਚ ਚੱਲੀਏ, ਹਰੇਕ ਦੀ ਫੀਲਿੰਗ ਇਹੀ ਹੁੰਦੀ ਹੈ। ਪਰ ਪਤਾ ਨਹੀਂ ਕਿਹੋ ਜਿਹੇ ਇਹੋ ਜਿਹੇ ਹਾਲਾਤ ਬਣੇ ਹੋਣਗੇ ਜਿਸ ਕਾਰਨ ਮਜਬੂਰੀ ਵਿੱਚ ਐਡਾ ਵੱਡਾ ਫੈਸਲਾ ਲੈਣਾ ਪੈ ਗਿਆ। ਸੋ ਹੁਣ ਤਾਂ ਵਾਹਿਗੁਰੂ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ। ਪਰ ਨਾਲ ਦੀ ਨਾਲ ਇਹ ਇੱਕ ਬਹੁਤ ਗੰਭੀਰ ਵਿਸ਼ਾ ਵੀ ਹੈ, ਕਿਉਂਕਿ ਸਾਡੇ 50 ਤੋਂ 60% ਸਾਥੀ ਇਸ ਤਰ੍ਹਾਂ ਦੀ ਡਿਪਰੈਸ਼ਨ ਦੇ ਸ਼ਿਕਾਰ ਨੇ, ਕਿਉਂਕਿ ਸਰਕਾਰਾਂ ਨੇ ਆਪਣੇ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਇਆ ਨਹੀਂ।
ਪਿਛਲੀਆਂ ਸਰਕਾਰਾਂ ਵੀ ਲਾਰੇ ਲੱਪੇ ਲਾਉਂਦੀਆਂ ਰਹੀਆਂ ਤੇ ਇੱਕ ਇਹ ਭਗਵੰਤ ਮਾਨ ਸਰਕਾਰ ਤੋਂ ਉਮੀਦ ਸੀ ਸਾਰਿਆਂ ਨੂੰ ਕਿ ਇਹ ਜੋ ਗੱਲਾਂ ਕਰ ਰਹੇ ਆ, ਇਹ ਸਹੀ ਤਰੀਕੇ ਨਾਲ ਸਾਰਾ ਕੁਝ ਕਰਨਗੇ, ਪਰ ਅਫਸੋਸ ਇਹਨਾਂ ਨੇ ਵੀ ਡੰਗ ਟਪਾਊ ਜਿਹਾ ਕੰਮ ਕੀਤਾ। ਜੋ ਵਾਅਦਾ ਕੀਤਾ ਸੀਗਾ, ਜਿਹੜੀ ਗੱਲ ਇਹਨਾਂ ਨੇ ਕਰਨੀ ਚਾਹੀਦੀ ਸੀ ਰੈਗੂਲਰ ਹੋਣ ਵਾਲੀ, ਉਹ ਇਹਨਾਂ ਨੇ ਵੀ ਪੂਰੀ ਨਹੀਂ ਕੀਤੀ। ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਇਨਸਾਨ ਪੂਰਾ ਉਹੀ ਕੰਮ ਕਰਦਾ, ਸਾਰਾ ਕੁਝ ਬਰਾਬਰ ਕਰਦਾ ਤੇ ਉਹਨੂੰ ਉਹਦਾ ਬਣਦਾ ਹੱਕ ਨਹੀਂ ਮਿਲਦਾ। ਕੋਈ ਇਗਨੋਰ ਕਰੇ ਗੱਲ ਵੱਖਰੀ ਹੈ, ਪਰ ਬਹੁਤ ਵਾਰ ਦਿਮਾਗ ਦੇ ਵਿੱਚ ਇਹ ਗੱਲਾਂ ਜਿਹੜੀਆਂ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਜਾਂਦੀਆਂ। ਇਹੀ ਕਾਰਨ ਇਸ ਵੀਰ ਨਾਲ ਬਣਿਆ ਤੇ ਵਿਚਾਰੇ ਨੇ ਆਪਣੀ ਸੋਹਣੀ ਜ਼ਿੰਦਗੀ ਆ ਜਿਹੜੀ ਉੱਥੋਂ ਹੱਥ ਧੋ ਲਏ। ਪਰ ਸਾਥੀਓ, ਸਾਨੂੰ ਪੋਜ਼ੀਟਿਵ ਸੋਚਣਾ ਪਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਰਕਾਰ ਨਾਲ ਵੀ ਲੜਨਾ ਪਊਗਾ ਤੇ ਆਪਣੇ ਜਿਹੜੇ ਮਨ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪੋਜ਼ੀਟਿਵ ਕਰਨਾ ਪਊਗਾ, ਨਹੀਂ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਉਹ ਬਹੁਤ ਪਿੱਛੇ ਵੀ ਹੋ ਚੁੱਕੀਆਂ, ਕਈ ਸਾਥੀ ਇੱਦਾਂ ਆਪਣੀ ਜਾਨ ਗਵਾ ਚੁੱਕੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਸੋ ਆਪਦੇ ਮਨ ਨੂੰ ਥੋੜ੍ਹਾ ਜਿਹਾ ਕੰਟਰੋਲ ਰੱਖੋ, ਪੋਜ਼ੀਟਿਵ ਰੱਖੋ ਤੇ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਕੋਲ ਜਾ ਕੇ ਇਹ ਗੱਲਬਾਤ ਰੱਖਾਂਗੇ, ਉਹਨਾਂ ਨਾਲ ਗੱਲ ਵੀ ਕਰਾਂਗੇ ਤੇ ਉਹਨਾਂ ਦਾ ਇਸ ਗੱਲ ਦੇ ਉੱਤੇ ਅਸੀਂ ਡਟ ਕੇ ਵਿਰੋਧ ਵੀ ਕਰਾਂਗੇ, ਕਿਉਂਕਿ ਜੋ ਵਾਅਦਾ ਕੀਤਾ ਸੀਗਾ ਸਰਕਾਰ ਨੇ, ਜੇ ਕਿਤੇ ਉਹ ਪੂਰਾ ਕੀਤਾ ਹੁੰਦਾ ਤਾਂ ਸ਼ਾਇਦ ਉਹ ਸਾਥੀ ਅੱਜ ਹਾਲਾਤ ਹੋਰ ਹੁੰਦੇ ਤੇ ਸ਼ਾਇਦ ਇੱਦਾਂ ਦੀ ਘਟਨਾ ਨਾ ਵਾਪਰਦੀ। ਸੋ ਕਿਤੇ ਨਾ ਕਿਤੇ ਸਰਕਾਰਾਂ ਜ਼ਿੰਮੇਵਾਰ ਨੇ ਇਹਨਾਂ ਸਭ ਦੀਆਂ। ਗੱਲਾਂ ਬਾਤਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ ਸਟੇਜਾਂ ਤੋਂ, ਪਰ ਅਸਲ ਵਿੱਚ ਜੋ ਕਰਨਾ ਹੁੰਦਾ ਉਹ ਕਰਦੇ ਨਹੀਂ। ਸੋ ਮੇਨ ਵੱਡਾ ਆਪਾਂ ਕਾਰਨ ਦੇਖੀਏ ਤਾਂ ਸਰਕਾਰਾਂ ਨੇ ਇਹਨਾਂ ਗੱਲਾਂ ਦੀਆਂ। ਪਰ ਚਲੋ ਕਾਰਨ ਜੋ ਵੀ ਰਿਹਾ ਹੋਵੇ, ਪਰ ਅੱਜ ਸੱਚੀ ਮਨ ਬਹੁਤ ਖਰਾਬ ਆ, ਬਹੁਤ ਉਦਾਸ ਆ ਕਿ ਇੱਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਸੀ, ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਪਰਿਵਾਰ ਆ ਜਿਹੜਾ, ਪਰਿਵਾਰ ਦਾ ਜੋ ਇੱਕ ਦੂਜੇ ਨਾਲ ਤਾਣਾ ਬਾਣਾ ਹੁੰਦਾ, ਉਹ ਇੱਕ ਜੀਅ ਵਿੱਚੋਂ ਚਲਾ ਜਾਵੇ, ਉਹ ਵੀ ਮੇਨ ਜਿਹੜਾ ਕੰਮਕਾਰ ਕਰਨ ਵਾਲਾ ਜੀਅ ਆ, ਤਾਂ ਬਹੁਤ ਵੱਡਾ ਘਾਟਾ ਹੁੰਦਾ। ਬੱਚੇ ਨੂੰ, ਵਾਈਫ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਬਾਅਦ ਵਿੱਚ ਜ਼ਿੰਦਗੀਆਂ, ਕਿਉਂਕਿ ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਸਮਾਜ ਵਿੱਚ ਇੱਦਾਂ ਦੀਆਂ ਬਹੁਤ ਗੱਲਾਂ ਸਾਡੇ ਸਾਹਮਣੇ ਆਉਂਦੀਆਂ। ਵਾਹਿਗੁਰੂ ਵੀਰ ਦੀ ਆਤਮਾ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਅੰਤ ਵਿੱਚ ਤਾਂ ਇਹੀ ਕਹਿ ਸਕਦੇ ਹਾਂ। ਤੇ ਬਾਕੀ ਹੈ ਬਹੁਤ ਮਾੜੀ ਗੱਲ ਆ, ਵਾਹਿਗੁਰੂ ਕਿਸੇ ਨਾਲ ਵੀ ਇੱਦਾਂ ਨਾ ਕਰੇ। ਪਰ ਸਾਥੀਓ, ਆਉਣ ਵਾਲੇ ਸਮੇਂ ਵਿੱਚ ਤਿਆਰੀ ਕਰ ਲਓ, ਸਾਨੂੰ ਇਹਨਾਂ ਗੂੰਗੀਆਂ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲਾਂ ਪਹੁੰਚਾਉਣੀਆਂ ਪੈਣਗੀਆਂ ਤੇ ਫੇਰ ਹੀ ਜਾ ਕੇ ਕੋਈ ਇਹੋ ਜਿਹੇ ਥਾਂ ਤੇ ਅਸੀਂ ਪਹੁੰਚਾਂਗੇ ਜਿੱਥੇ ਜਾ ਕੇ ਥੋੜ੍ਹਾ ਦਿਮਾਗੀ ਤੌਰ ਤੇ ਅਸੀਂ ਰਿਲੈਕਸ ਹੋ ਪਾਵਾਂਗੇ, ਨਹੀਂ ਤਾਂ ਬਹੁਤ ਸਾਰੇ ਸਾਥੀ ਇਹਨਾਂ ਪਰੇਸ਼ਾਨੀਆਂ ਨਾਲ ਜੂਝ ਰਹੇ ਨੇ। ਵਾਹਿਗੁਰੂ ਜੀ।